ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਅੱਜ ਜਿਹੜਾ ਹੈਗਾ ਜਿਵੇਂ ਇੱਕ ਬੋਲੀ ਹੈਗੀ ਕਿ ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ, ਤੇ ਅੱਜ ਸੁੱਖਾਂ ਸੁੱਖ ਦੀਆਂ ਨੂੰ ਇਹ ਦਿਨ ਆ ਗਿਆ ਤੇ ਆਪਾਂ ਅੱਜ ਬਾਰਡਰ ਪਾਰ ਕਰਾਂਗੇ, ਉਹ ਵੀ ਪਾਕਿਸਤਾਨ ਦਾ। ਕਾਫੀ ਦੇਸ਼ਾਂ ਦੇ ਜਿਹੜੇ ਬਾਰਡਰ ਨੇ ਆਪਾਂ ਬਾਈ ਰੋਡ ਕ੍ਰਾਸ ਕੀਤੇ ਹੈਗੇ ਆ, ਪਰ ਅੱਜ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਇੱਛਾ ਸੀਗੀ ਉਹ ਪੂਰੀ ਹੋਣ ਜਾ ਰਹੀ ਹੈ। ਅੱਜ ਅਸੀਂ ਵਾਹਗਾ ਬਾਰਡਰ ਜਿਹੜਾ ਹੈਗਾ ਕ੍ਰਾਸ ਕਰਨਾ ਹੈ ਤੇ ਜਿਸ ਤਰ੍ਹਾਂ ਬਾਈ ਸੁਖਨੈਬ ਨੇ ਕਿਹਾ ਸੀ ਕਿ ਅੱਜ ਦਾ ਲੰਚ ਹੈ ਉਹ ਲਾਹੌਰ ਕਰਾਂਗੇ ਆਪਾਂ, ਤੇ ਅਸੀਂ ਚੱਲੇ ਹਾਂ ਨਾਲ ਆਪਣੇ ਬਾਈ ਗੁਰਪ੍ਰੀਤ ਆਰਟਿਸਟ, ਸੁਖਨੈਬ ਸਿੱਧੂ।
ਸਤਿ ਸ਼੍ਰੀ ਅਕਾਲ ਜੀ ਪੰਜਾਬੀਓ।
ਤੇ ਨਾਲ ਸਾਡੇ ਭਾਬੀ ਜੀ ਗਜ਼ਲ ਜੀ, ਸਤਿ ਸ਼੍ਰੀ ਅਕਾਲ। ਤਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਫਿਰ ਅੱਜ ਦੇ ਟੂਰ ਬਾਰੇ?
ਉਹ ਗੱਲ ਹੈ ਨਾ, ਜਿਸ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ। ਤੇ ਊਂ ਤਾਂ ਅਸੀਂ ਅੱਜ ਤੋਂ ਵਾਹਵਾ ਸਾਲ ਪਹਿਲਾਂ, ਐ ਤਾਂ ਕਾਹਨੂੰ ਦੱਸਣਾ ਕਿੰਨੇ ਸਾਲ ਪਹਿਲਾਂ, ਵਾਹਵਾ ਹੀ ਸਾਲ ਪਹਿਲਾਂ ਜੰਮ ਲਏ ਸੀ। ਤੇ ਪਰ ਇਹ ਹੈ ਕਿ ਇਹ ਦੂਜਾ ਜਨਮ ਹੁੰਦਾ ਜਿਹੜਾ ਬੰਦੇ ਦਾ, ਹਨਾ, ਉਹ ਆਪਦੀ ਪੁਰਖਿਆਂ ਦੀ ਧਰਤੀ, ਸਾਡੇ ਬਾਬੇ ਦੀ ਧਰਤੀ, ਹਨਾ, ਉਹਨੂੰ ਚੁੰਮਣ ਦਾ ਜਿਹੜਾ ਐ ਕਹਿ ਲਓ ਵੀ ਇੱਕ ਆਸ਼ੀਰਵਾਦ ਹੈ, ਉਹ ਹਾਸਲ ਅੱਜ ਹੋਣਾ। ਠੀਕ ਹੈ ਜੀ। ਲਾਹੌਰ ਜਿੱਥੇ ਸਾਡਾ ਰਾਜ ਰਿਹਾ ਹਨਾ, ਮਹਾਰਾਜਾ ਰਣਜੀਤ ਸਿੰਘ ਦਾ, ਉਹ ਕਿੱਥੇ ਬਹਿੰਦੇ ਸੀ, ਕਿਹੜੇ ਤਖਤ ਤੇ ਬਹਿੰਦੇ ਸੀ, ਹਨਾ, ਉਹ ਦੇਖਣ ਦੀ ਬੜੀ ਇੱਛਾ ਹੈ। ਪੁਰਾਣੇ ਜਿਹੜੇ ਉੱਥੋਂ ਦੇ ਬਾਜ਼ਾਰ ਹੈ ਲਾਹੌਰ ਦੇ, ਹਨਾ, ਜਿਵੇਂ ਅਨਾਰਕਲੀ ਬਾਜ਼ਾਰ ਹੈ ਜਾਂ ਹੋਰ ਪੁਰਾਣੀਆਂ ਇਮਾਰਤਾਂ, ਨਨਕਾਣਾ ਸਾਹਿਬ, ਹਨਾ, ਉਹਨਾਂ ਦੇ ਦਰਸ਼ਨ ਕਰਨ ਦੀ ਬੜੀ ਇੱਛਾ ਸੀ। ਤੇ ਚਲੋ ਅੱਜ ਇਹ ਸਬੱਬ ਹੈ ਕਿ ਉਹ ਪੂਰੀ ਹੋਣ ਜਾ ਰਹੀ ਹੈ। ਮਜ਼ਾ ਆ ਰਿਹਾ।
ਬਿਲਕੁਲ। ਹਾਂਜੀ ਸਿੱਧੂ ਸਾਹਿਬ, ਤੁਸੀਂ ਵੀ ਦੱਸੋ ਅੱਜ ਦੇ ਜਿਹੜਾ ਹੈਗਾ ਆਪਾਂ ਜਾ ਰਹੇ ਹਾਂ ਲਾਹੌਰ ਤੇ ਕਿਸ ਤਰ੍ਹਾਂ ਦੀ ਫੀਲਿੰਗ ਹੈਗੀ ਅੱਜ ਦੀ?
ਫੀਲਿੰਗ ਤਾਂ ਬਾਈ ਜੀ ਬਹੁਤ ਹੈਗੀ ਹੈ ਨਾ, ਖਿੱਚਵੀਂ ਫੀਲਿੰਗ ਹੈ। ਮਤਲਬ ਜਿਵੇਂ ਇੱਕ ਮਹਿਬੂਬ ਨੂੰ ਮਿਲਣ ਦੀ ਤਾਂਘ ਨਹੀਂ ਹੁੰਦੀ, ਉਹ ਨਜ਼ਾਰਾ। ਔਰ ਅਸੀਂ ਮਹਿਬੂਬ ਵੀ ਹਾਂ, ਸਾਡਾ ਮਹਿਬੂਬ ਵੀ ਉੱਧਰ ਹੈ, ਕਿਉਂਕਿ ਸਾਡਾ ਕਲਚਰ, ਸਾਹਿਤ, ਸੱਭਿਆਚਾਰ ਸਭ ਕੁਝ ਉੱਧਰ ਹੈ। ਉਹ ਕਹਿੰਦੇ ਨਾ, ਪੰਜਾਂ ਵਿੱਚੋਂ ਘਟ ਕੇ ਤਿੰਨ ਹੀ ਰਹਿ ਗਏ ਨੇ। ਦੇਸ਼ ਮੇਰੇ ਦੇ ਦਰਿਆਵਾਂ ਦੀ ਫਿਕਰ ਕਰੋ। ਸੋ ਫਿਕਰ ਤੇ ਜੇਕਰ ਜੇ ਹੋਊਗਾ, ਮਾਂ ਬੋਲੀ ਦਾ ਹੋਊਗਾ, ਤਾਂ ਫਿਰ ਸਾਰੇ ਕਾਸੇ ਦਾ ਹੋਊਗਾ। ਜਿਹੜੀ ਸੈਕੰਡ ਵਰਲਡ ਪੰਜਾਬੀ ਕਾਨਫਰੰਸ, ਜਿਹਦਾ ਨਾਮ ਬੇਸ਼ੱਕ ਅੰਗਰੇਜ਼ੀ ਹੈ, ਉਹਦੇ ਕਾਰਨ ਨੇ ਕਈ, ਤੇ ਉਹਦੇ 'ਚ ਆਪਾਂ ਹਿੱਸਾ ਲੈਣ ਜਾ ਰਹੇ ਹਾਂ। ਔਰ ਸਾਡਾ ਉਸ ਦੇ ਨਾਲੋਂ ਵੀ ਵੱਡਾ ਫਿਕਰ ਜਾਂ ਫਿਕਰਮੰਦੀ ਜਾਂ ਉਹਦੇ ਨਾਲ ਜੁੜੇ ਸਾਂਝਾਂ ਦੇ ਤੰਦ ਨੇ। ਉਹਦਾ ਕਾਰਨ ਇਹੀ ਹੈ ਕਿ ਜੋ ਸਾਡੇ ਤੋਂ ਖੁੱਸ ਗਿਆ ਜਾਂ ਸਾਡੇ ਵਡੇਰਿਆਂ ਤੋਂ ਖੁੱਸ ਗਿਆ, ਅਸੀਂ ਉਹਨੂੰ ਕਿਵੇਂ ਨਾ ਕਿਵੇਂ ਗ੍ਰੈਬ ਕਰ ਲਈਏ, ਕਿਵੇਂ ਨਾ ਕਿਵੇਂ ਹਾਸਲ ਕਰ ਲਈਏ। ਸੋ ਇਹ ਯਤਨ ਹੈ ਜੀ, ਚੱਲਦੇ ਹਾਂ, ਬਾਕੀ ਦੇਖਦੇ ਹਾਂ।
ਬਿਲਕੁਲ। ਹਾਂਜੀ ਭਾਬੀ ਜੀ, ਕੋਈ ਨਹੀਂ, ਬੋਲੋ, ਬੋਲੋ ਤੁਸੀਂ।